ਲੰਬੇ ਇੰਤਜ਼ਾਰ ਦੇ ਬਾਅਦ Elon Musk ਦੇ ਸੋਸ਼ਲ ਮੀਡੀਆ ਪਲੇਟਫਾਰਮ X ਨੇ ਵੱਡਾ ਫੀਚਰ ਲਾਂਚ ਕੀਤਾ ਹੈ। ਇਸ ਫੀਚਰ ਦਾ ਇੰਤਜ਼ਾਰ ਲੰਮੇ ਸਮੇਂ ਤੋਂ ਹੋ ਰਿਹਾ ਸੀ। ਕਈ ਮਹੀਨਿਆਂ ਤੋਂ X ਤੇ ਆਡੀਓ ਤੇ ਵੀਡੀਓ ਕਾਲਿੰਗ ਫੀਚਰ ਦੀ ਟੈਸਟਿੰਗ ਹੋ ਰਹੀ ਸੀ ਤੇ ਹੁਣ ਇਸ ਨੂੰ ਐਂਡਰੋਇਡ ਯੂਜ਼ਰ ਲਈ ਜਾਰੀ ਕੀਤਾ ਜਾ ਰਿਹਾ ਹੈ। ਰਿਪੋਰਟ ਮੁਤਾਬਕ X ਨੇ ਹੌਲੀ-ਹੌਲੀ ਐਂਡਰੋਇਡ ਯੂਜ਼ਰ ਲਈ ਆਡੀਓ ਤੇ ਵੀਡੀਓ ਕਾਲ ਦਾ ਫੀਚਰ ਜਾਰੀ ਸ਼ੁਰੂ ਕਰ ਦਿੱਤਾ ਹੈ ਕਰਨਾ। ਕਈ ਯੂਜ਼ਰਾਂ ਨੂੰ ਇਸ ਨਵੇਂ ਫੀਚਰ ਦਾ ਅਪਡੇਟ ਮਿਲ ਚੁੱਕਾ ਹੈ ਤੇ ਕਈਆਂ ਨੂੰ ਅਗਲੇ ਕੁਝ ਦਿਨਾਂ ਵਿੱਚ ਮਿਲ ਜਾਵੇਗਾ। ਜੇਕਰ ਤੁਸੀਂ ਵੀ X user ਹੋ ਤੇ ਇਸ ਫੀਚਰ ਨੂੰ ਚਾਹੁੰਦੇ ਹੋ ਤਾਂ ਆਪਣੇ ਐਪ ਨੂੰ ਅਪਡੇਟ ਕਰੋ। ਹਾਲਾਂਕਿ ਇਸ ਨਵੇਂ ਫੀਚਰ ਦੇ ਨਾਲ ਵੱਡੀਆਂ ਸਮੱਸਿਆਵਾਂ ਇਹ ਹੈ ਕਿ ਇਹ ਸਿਰਫ X ਦੇ ਪ੍ਰੀਮੀਅਮ ਯੂਜ਼ਰ ਲਈ ਹੀ ਹੈ, ਯਾਨੀ ਜਿਨ੍ਹਾਂ ਨੇ X Blue ਨੂੰ ਸਬਸਕ੍ਰਾਈਬ ਕੀਤਾ ਹੈ, ਉੱਥੇ ਇਸ ਫੀਚਰ ਦਾ ਇਸਤੇਮਾਲ ਕਰ ਸਕੋਗੇ। X ਤੇ ਆਡੀਓ ਤੇ ਵੀਡੀਓ ਕਾਲ ਫੀਚਰ ਨੂੰ ਯੂਜ਼ ਕਰਨ ਲਈ ਸਭ ਤੋਂ ਪਹਿਲਾਂ ਐਪ ਨੂੰ ਅਪਡੇਟ ਕਰੋ। ਇਸ ਦੇ ਬਾਅਦ ਸੈਟਿੰਗ ਵਿੱਚ ਪ੍ਰਾਈਵੇਸੀ ਤੇ ਸੇਫਟੀ ਵਿੱਚ ਜਾ ਕੇ direct messaging, privacy and safety, direct messaging feature ਨੂੰ ਔਨ ਕਰੋ।